ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਪਿਆਰੀ ਸੰਗਤ ਜੀ, ਸਮੂਹ ਨਗਰ ਨਿਵਾਸੀ ਪਿੰਡ ਮੰਡੇਰ ਨੌਜਵਾਨ ਵੀਰਾਂ ਵੱਲੋਂ ਅੱਜ ਪਿੰਡ ਮੰਡੇਰ ਨਗਰ ਦੇ ਸੜਕ ਦੇ ਉੱਪਰ ਨੌਜਵਾਨਾਂ ਵੱਲੋਂ 6 ਜੂਨ ਸ਼ਹੀਦਾਂ ਦੀ ਯਾਦ ਦੇ ਵਿੱਚ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ, ਜਿਸ ਦੇ ਵਿੱਚ ਸਾਰੇ ਨੌਜਵਾਨਾਂ, ਫੌਜੀ ਵੀਰ, ਵੱਖ-ਵੱਖ ਪੜ੍ਹਦੇ ਹੋਏ ਛੋਟੇ ਵੱਡੇ ਨੌਜਵਾਨਾਂ ਵੱਲੋਂ ਇਹ ਛਬੀਲ ਲਗਾਈ ਗਈ ਜੀ, ਜਿਸ ਦੇ ਵਿੱਚ ਠੰਡਾ ਮਿੱਠਾ ਜਲ, ਜਲ ਜੀਰਾ ਆਦਿ ਸਮਾਨ ਬਹੁਤ ਹੀ ਵਾਹਿਗੁਰੂ ਦੀ ਕਿਰਪਾ ਦੇ ਨਾਲ ਆਉਣ ਜਾਣ ਵਾਲੀਆਂ ਸੰਗਤਾਂ ਨੂੰ ਪ੍ਰੇਮ ਦੇ ਨਾਲ ਪਿਲਾਇਆ ਵੀ ਅਤੇ ਛਕਾਇਆ ਵੀ ਗਿਆ, ਤਾਂ ਕਿ ਸੜਕ ਤੋਂ ਬਹੁਤ ਹੀ ਧਿਆਨ ਦੇ ਨਾਲ ਇਹ ਠੰਡਾ ਮਿੱਠਾ ਜਲ ਛਕਾਇਆ ਗਿਆ ਜੀ। ਆਉਣ ਜਾਣ ਵਾਲੀਆਂ ਗੱਡੀਆਂ ਤੇ ਹੋਰ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਆਰਾਮ ਦੇ ਨਾਲ ਇਹ ਜਲ ਪਿੰਡ ਮੰਡੇਰ ਦੇ ਨੌਜਵਾਨਾਂ ਵੱਲੋਂ ਤੁਸੀਂ ਦੇਖ ਰਹੇ ਹੋ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਹਨਾਂ ਨੌਜਵਾਨਾਂ ਦੇ ਹੌਸਲੇ ਲਈ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਦੇ ਰਹੋ ਅਤੇ ਕਮੈਂਟ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖ ਦਿਓ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਨੌਜਵਾਨ, ਮੇਰੇ ਪਿੰਡ ਦੇ ਨੌਜਵਾਨ ਵੀਰ ਹੋਰ ਵੀ ਵਧੀਆ ਵਧੀਆ ਸਾਂਝੀਆਂ ਜਗ੍ਹਾ ਤੇ ਪੌਦੇ ਗਰਾਊਂਡ ਵਾਸਤੇ ਤੇ ਆਉਣ ਵਾਲੇ ਨੌਜਵਾਨਾਂ ਵਾਸਤੇ ਇਹ ਵਧੀਆ ਵਧੀਆ ਪਿੰਡ ਦੇ ਵਿਕਾਸ ਵਾਸਤੇ ਮੂਹਰੇ ਹੋ ਕੇ ਹੋਰ ਵੀ ਵਧੀਆ ਵਧੀਆ ਕਾਰਜਕ੍ਰਮ ਕਰਦੇ ਰਹਿਣ ਜੀ, ਤਾਂ ਕਿ ਆਪਾਂ ਇਹਨਾਂ ਦੇ ਹੋਰ ਵੀ ਵਧੀਆ ਵਧੀਆ ਜੋ ਪ੍ਰੋਗਰਾਮ ਕਰਦੇ ਨੇ ਉਹਨਾਂ ਦੀ ਵੀਡੀਓ ਆਪਾਂ ਤੁਹਾਨੂੰ ਦਿਖਾਉਂਦੇ ਰਹਾਂਗੇ। ਤਾਂ ਮੇਰੇ ਪਿੰਡ ਦੇ ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਤੁਸੀਂ ਦੇਖ ਰਹੇ ਹੋ ਜੋ ਕਿ ਇਹ ਠੰਡੇ ਮਿੱਠੇ ਅਤੇ ਜਲ ਜੀਰੇ ਦੀ ਛਬੀਲ ਨੌਜਵਾਨਾਂ ਵੱਲੋਂ ਵਾਹਿਗੁਰੂ ਦੀ ਕਿਰਪਾ ਦੇ ਨਾਲ ਇਹ ਛਬੀਲ ਲਗਾਈ ਗਈ ਹੈ ਜੀ। ਬਹੁਤ ਹੀ ਅੱਜ 6 ਜੂਨ ਵਾਲੇ ਦਿਨ ਜੋ ਬਹੁਤ ਹੀ ਜ਼ਿਆਦਾ ਇਹ 2-3 ਦਿਨ ਕਹਿਰ ਢਾਇਆ ਗਿਆ ਸੀ। ਇਹਨਾਂ ਨੇ ਉਹ ਯਾਦ ਨੂੰ ਤਾਜ਼ਾ ਰੱਖਣ ਲਈ ਅੱਜ ਉਹਨਾਂ ਦੀ ਯਾਦ ਦੇ ਵਿੱਚ ਛਬੀਲ ਨੌਜਵਾਨਾਂ ਵੱਲੋਂ ਲਗਾਈ ਗਈ ਹੈ। ਤੇ ਤੁਸੀਂ ਦੇਖ ਰਹੇ ਹੋ ਜੋ ਕਿ ਵਾਹਿਗੁਰੂ ਇਹਨਾਂ ਸਭ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਅਤੇ ਇਹਨਾਂ ਨੂੰ ਹਮੇਸ਼ਾ ਚੰਗੇ ਕਰਮ ਕਰਨ ਦਾ ਬਲ ਬਖਸ਼ੇ ਮੇਰਾ ਵਾਹਿਗੁਰੂ। ਤੁਸੀਂ ਦੇਖ ਰਹੇ ਹੋ ਜੋ ਕਿ ਨੌਜਵਾਨਾਂ ਵੱਲੋਂ ਬਹੁਤ ਹੀ ਪ੍ਰੇਮ ਦੇ ਨਾਲ ਗਲਾਸਾਂ ਦੇ ਵਿੱਚ ਜਲ ਜੀਰਾ ਪਾਇਆ ਜਾ ਰਿਹਾ ਤੇ ਸੰਗਤਾਂ ਵਾਹਿਗੁਰੂ ਦੇ ਜਾਪ ਦੇ ਨਾਲ ਇਹ ਛਬੀਲ।